ਸਤਿ ਸ਼੍ਰੀ ਅਕਾਲ ਦੋਸਤੋ, BA semester 4 Punjabi elective. ਆਓ ਇੱਕ ਲੇਖ ਪੜ੍ਹਦੇ ਹਾਂ, ਪੰਜਾਬੀਆਂ ਦਾ ਖੇਡ ਸੱਭਿਆਚਾਰ। ਵਿਸ਼ਾ ਵਸਤੂ: ਪ੍ਰੋਫੈਸਰ ਸਰਵਨ ਸਿੰਘ ਖੇਡ ਸਮੀਖਿਅਕ ਵਜੋਂ ਪੰਜਾਬੀ ਸਾਹਿਤ ਦੇ ਵਿੱਚ ਬਹੁਤ ਪ੍ਰਸਿੱਧ ਰਿਹਾ ਹੈ। ਉਸਨੇ ਪੰਜਾਬ ਦੇ ਪ੍ਰਸਿੱਧ ਖਿਡਾਰੀਆਂ ਦੇ ਵਿਅਕਤੀਆਂ ਦੇ ਚਿੱਤਰ ਵੀ ਲਿਖੇ ਹਨ, ਜੋ ਉਸ ਦੀਆਂ ਵੱਖ-ਵੱਖ ਪੁਸਤਕਾਂ ਦਾ ਸ਼ਿੰਗਾਰ ਬਣ ਚੁੱਕੇ ਹਨ। ਵਿਚਾਰ ਅਧੀਨ ਲੇਖ ਦੇ ਵਿੱਚ ਉਸਨੇ ਪੰਜਾਬ ਦੇ ਪ੍ਰਸਿੱਧ ਪਹਿਲਵਾਨਾਂ, ਹਾਕੀ ਖਿਡਾਰੀਆਂ ਅਤੇ ਕ੍ਰਿਕਟ ਆਦਿ ਖੇਡਣ ਵਾਲੇ ਕੁਝ ਹੋਰ ਪ੍ਰਮੁੱਖ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕਰਵਾਈ ਹੈ। ਉਸ ਦਾ ਵਿਚਾਰ ਹੈ ਕਿ ਅਜੋਕੀਆਂ ਖੇਡਾਂ ਦਾ ਸਰੂਪ ਅਤੇ ਵਿਧੀ ਵਿਧਾਨ ਬਦਲ ਰਿਹਾ ਹੈ। ਹੁਣ ਖੇਡਾਂ ਦਾ ਸਾਜ਼ੋ ਸਮਾਨ ਅਤੇ ਖੇਡ ਮੈਦਾਨ ਬਹੁਤ ਮਹਿੰਗੇ ਹੋ ਗਏ ਹਨ। ਇਹੀ ਕਾਰਨ ਹੈ ਕਿ ਭਾਰਤ ਵਰਗੇ ਗਰੀਬ ਦੇਸ਼ਾਂ ਦੇ ਖੇਡਾਂ ਦੇ ਖੇਤਰ ਦੇ ਵਿੱਚ ਇਹ ਲਗਾਤਾਰ ਪਛੜਦੇ ਜਾ ਰਹੇ ਹਨ। ਸਰਕਾਰਾਂ ਨੂੰ ਚਾਹੀਦਾ ਹੈ ਕਿ ਖੇਡ ਬਜਟਾਂ ਦੇ ਵਿੱਚ ਵਾਧਾ ਕਰਨ, ਖਿਡਾਰੀਆਂ ਦੀ ਆਰਥਿਕ ਸਹਾਇਤਾ ਕਰਨ, ਤਾਂ ਹੀ ਅਸੀਂ ਖੇਡਾਂ ਦੇ ਖੇਤਰ ਦੇ ਵਿੱਚ ਵਿਕਸਿਤ ਦੇਸ਼ਾਂ ਦਾ ਮੁਕਾਬਲਾ ਕਰ ਸਕਦੇ ਹਾਂ। ਇਸ ਲੇਖ ਵਿੱਚ ਪ੍ਰੋਫੈਸਰ ਸਾਹਿਬ ਨੇ ਇੱਕ ਆਧੁਨਿਕ ਖੇਡਾਂ ਅਤੇ ਭਾਰਤੀ ਖਿਡਾਰੀਆਂ ਦੇ ਨਾਲ ਨਾਲ ਜਾਣ ਪਹਿਚਾਣ ਕਰਾਈ ਹੈ। ਲੇਖਕ ਅਨੁਸਾਰ ਕੁਸ਼ਤੀਆਂ ਅਤੇ ਕਬੱਡੀਆਂ ਵਰਗੀਆਂ ਖੇਡਾਂ ਪੰਜਾਬੀ ਸੱਭਿਆਚਾਰ ਦਾ ਇੱਕ ਅਭਿੰਨ ਅੰਗ ਰਹੀਆਂ ਹਨ, ਪਰ ਆਧੁਨਿਕ ਯੁੱਗ ਦੇ ਵਿੱਚ ਇਹਨਾਂ ਖੇਡਾਂ ਦੀ ਮਾਣ ਮਰਿਆਦਾ ਧੁੰਦਲੀ ਪੈਂਦੀ ਜਾ ਰਹੀ ਹੈ। ਉਸ ਦੀ ਇੱਛਾ ਹੈ ਕਿ ਪੰਜਾਬ ਦੇ ਨੌਜਵਾਨ ਨਸ਼ਿਆਂ ਵਿੱਚ ਗਰਕ ਹੋ ਕੇ ਆਪਣੀ ਜਵਾਨੀ ਬਰਬਾਦ ਕਰਨ ਦੀ ਬਜਾਏ ਰਿਸ਼ਟ-ਪੁਸ਼ਟ ਹੋ ਕੇ ਖੇਡਾਂ ਦੇ ਵਿੱਚ ਭਾਗ ਲੈਣ ਅਤੇ ਨਵੇਂ ਕੀਰਤੀਮਾਨ ਸਥਾਪਿਤ ਕਰਨ। ਊੜਾ ਨਹੀਂ ਲੱਭਦੇ ਮੱਲ ਅਖਾੜਿਆਂ ਦੇ। ਕੋਈ ਸਮਾਂ ਸੀ ਜਦੋਂ ਹਰ ਪਿੰਡ ਦੇ ਵਿੱਚ ਕੁਸ਼ਤੀਆਂ ਲੜਨ ਵਾਲੇ ਪਹਿਲਵਾਨ ਅਤੇ ਕਬੱਡੀ ਦੇ ਖਿਡਾਰੀ ਮੌਜੂਦ ਹੁੰਦੇ ਸਨ। ਡੰਡ ਬੈਠਕਾਂ ਮਾਰਨੀਆਂ, ਮੁਗਲੀਆਂ ਫੇਰਨੀਆਂ, ਮੁਗਦਰ ਚੁੱਕਣੇ, ਰੱਸੇ ਖਿੱਚਣੇ, ਖੂਹ ਗੇੜਨੇ ਪੰਜਾਬੀ ਨੌਜਵਾਨਾਂ ਦੀਆਂ ਮੁੱਖ ਕਸਰਤਾਂ ਹੋਈਆਂ ਕਰਦੀਆਂ ਸਨ। ਪਰ ਪੂੰਜੀਵਾਦੀ ਜੀਵਨ ਸ਼ੈਲੀ ਨੇ ਇਹਨਾਂ ਸਭ ਖੇਡਾਂ ਉੱਪਰ ਕਾਂਟਾ ਫੇਰ ਦਿੱਤਾ ਹੈ। ਹੁਣ ਨਿਰੋਈਆਂ ਖੁਰਾਕਾਂ, ਦੁੱਧ, ਘਿਓ, ਕੜਾਹ, ਪੰਜੀਰੀ, ਬਦਾਮ, ਛੁਹਾਰੇ, ਅੱਧ ਰਿੜਕੇ ਦੁੱਧ, ਮਲਾਈਆਂ ਅਤੇ ਗੁੜ ਸ਼ੱਕਰ ਗੱਭਰੂਆਂ ਨੂੰ ਪਚਦੇ ਹੀ ਨਹੀਂ। ਇਸ ਸਥਿਤੀ ਦੇ ਵਿੱਚ ਕਿੱਕਰ ਸਿੰਘ, ਕੱਲੂ, ਗੁਲਾਮ ਅਤੇ ਗਾਮੇ ਵਰਗੇ ਮੱਲ ਪਹਿਲਵਾਨ ਕਿੱਥੋਂ ਲੱਭਣੇ ਹੋਏ? ਇਸ ਪ੍ਰਸੰਗ ਵਿੱਚ ਪ੍ਰੋਫੈਸਰ ਕਰਮ ਸਿੰਘ ਨੇ ਲਿਖਿਆ ਹੈ, ਕਿੱਕਰ, ਕੱਲੂ, ਗੁਲਾਮ, ਇਮਾਮ, ਗਾਮਾ ਛੱਡ ਗਏ ਜਹਾਨ ਨਿਸ਼ਾਨੀਆਂ ਨੇ। ਜ਼ਰਾ ਗੌਰ ਕਰਨਾ ਸਿਆਣੇ ਆਖਦੇ ਨੇ, ਬਹੁਤੀਆਂ ਔਖੀਆਂ ਏ ਭਲਵਾਨੀਆਂ ਨੇ।
ਪੰਜਾਬ ਦੀ ਪਹਿਲਵਾਨੀ ਪਰੰਪਰਾ। ਗੁਰੂ ਅੰਗਦ ਦੇਵ ਜੀ ਨੇ ਪੰਜਾਬ ਵਿੱਚ ਕੁਸ਼ਤੀ ਪਰੰਪਰਾ ਨੂੰ ਬਲਵਾਨ ਕਰਨ ਲਈ ਇੱਕ ਮੱਲ ਅਖਾੜਾ ਬਣਾਇਆ ਸੀ। ਭਾਰਤ ਵਿੱਚ ਵਰਤਮਾਨ ਕੁਸ਼ਤੀ ਦਾ ਮੋਢੀ ਉਸਤਾਦ ਨੂਰ ਉਦੀਨ ਨੂੰ ਮੰਨਿਆ ਜਾਂਦਾ ਹੈ। ਉਹ ਹਰ ਰੋਜ਼ 10,000 ਡੰਡ ਬੈਠਕਾਂ ਮਾਰਦਾ ਸੀ। ਚਿਰਾਗੁਦੀਨ 7.5 ਫੁੱਟ ਲੰਬਾ ਪਹਿਲਵਾਨ ਸੀ। ਬਾਬਾ ਫਤਿਹ ਸਿੰਘ ਇੰਨਾ ਤਕੜਾ ਪਹਿਲਵਾਨ ਸੀ, ਉਸਨੇ ਇੱਕ ਖੂਹ ਵਿੱਚ ਡਿੱਗੇ ਊਂਠ ਨੂੰ ਇਕੱਲਿਆਂ ਹੀ ਰੱਸਾ ਪਾ ਕੇ ਬਾਹਰ ਖਿੱਚ ਲਿਆ ਸੀ। ਸਦੀਕਾ ਪਹਿਲਵਾਨ ਇੱਕ ਝੋਟੇ ਨੂੰ ਆਪਣੇ ਮੋਢਿਆਂ ਉੱਪਰ ਚੁੱਕ ਕੇ 1 ਮੀਲ ਤੁਰਦਾ ਸੀ। ਲਾਹੌਰ ਦੇ ਬੂਟੇ ਪਹਿਲਵਾਨ ਦੇ ਵਿੱਚ ਇੱਕ ਹਾਥੀ ਜਿੰਨਾ ਜ਼ੋਰ ਸੀ। ਕਿੱਕਰ ਸਿੰਘ ਦਾ ਕੱਦ 7 ਫੁੱਟ ਅਤੇ ਭਾਰ 7.5 ਮਣ ਸੀ। ਗੁਲਾਮ ਅਤੇ ਕੱਲੂ ਦੋ ਭਰਾ ਸਨ ਅਤੇ ਦੋਵੇਂ ਬੜੇ ਤਕੜੇ ਪਹਿਲਵਾਨ ਸਨ। ਗਾਮਾ ਪੰਜਾਬ ਦਾ ਬੜਾ ਪ੍ਰਸਿੱਧ ਪਹਿਲਵਾਨ ਹੁੰਦਾ ਸੀ। ਉਹ 1910 ਈਸਵੀ ਵਿੱਚ ਇੰਗਲੈਂਡ ਗਿਆ ਅਤੇ ਵਿਸ਼ਵ ਵਿਜੇਤਾ ਬਣਿਆ। ਉਸਨੇ 1928 ਦੇ ਵਿੱਚ ਵਿਸ਼ਵ ਚੈਂਪੀਅਨ ਜਬਿਸਕੋ ਅਤੇ 1929 ਦੇ ਵਿੱਚ ਪੀਟਰਸਨ ਨੂੰ ਹਰਾ ਕੇ ਆਪਣੀ ਤਾਕਤ ਦਾ ਲੋਹਾ ਮਨਵਾਇਆ ਸੀ। ਦਾਰਾ ਦੁਲਚੀਪੁਰੀਏ ਵਾਲਾ ਫਿਲਮਾਂ ਵਿੱਚ ਕਿੰਗ ਕਾਂਗ ਨਾਲ ਕੁਸ਼ਤੀਆਂ ਲੜਿਆ ਕਰਦਾ ਸੀ। ਦੂਜਾ ਦਾਰਾ ਸਿੰਘ ਫ੍ਰੀ ਸਟਾਈਲ ਕੁਸ਼ਤੀਆਂ ਦਾ ਵਿਸ਼ਵ ਚੈਂਪੀਅਨ ਰਹਿ ਚੁੱਕਾ ਹੈ। ਸੁਰ ਸਿੰਘ ਦਾ ਪਹਿਲਵਾਨ ਕਰਤਾਰ ਸਿੰਘ ਕਾਮਨਵੈਲਥ ਖੇਡਾਂ ਅਤੇ ਏਸ਼ੀਆਈ ਖੇਡਾਂ ਦਾ ਚੈਂਪੀਅਨ ਬਣਿਆ। ਇਉਂ ਪੰਜਾਬ ਦੇ ਪਹਿਲਵਾਨ ਜਗਤ ਦੇ ਵਿੱਚ ਪ੍ਰਸਿੱਧ ਹਨ। ਈੜੀ ਪਹਿਲਵਾਨਾਂ ਦੇ ਅਖਾੜੇ। ਪੁਰਾਣੇ ਸਮੇਂ ਵਿੱਚ ਪਿੰਡਾਂ ਦੇ ਲੋਕ ਆਪਣੇ ਆਪਣੇ ਪਹਿਲਵਾਨਾਂ ਨੂੰ ਪਾਲਦੇ ਸਨ। ਪਹਿਲਵਾਨਾਂ ਦੇ ਨਾਲ ਪਿੰਡਾਂ ਦੀਆਂ ਟੋਲੀਆਂ ਛਿੰਝਾਂ ਤੇ ਜਾਂਦੀਆਂ। ਉਹਨਾਂ ਦਿਨਾਂ ਵਿੱਚ ਪਹਿਲਵਾਨ ਦਰਸ਼ਕਾਂ ਦੇ ਸਾਹਮਣੇ ਹੀ ਚਾਦਰਿਆਂ ਦੀਆਂ ਬੁੱਕਲਾਂ ਦੀ ਓਟ ਵਿੱਚ ਜਾਂਘੀਏ ਬੰਨ੍ਹਦੇ ਅਤੇ ਲੰਗੋਟ ਲਾ ਲੈਂਦੇ ਸਨ। ਉਹ ਅਲੀ ਅਲੀ ਕਰਦੇ ਹੋਏ ਅਖਾੜੇ ਵੱਲ ਵਧਦੇ ਸਨ। ਗੁੱਡੀ ਹੋਈ ਅਖਾੜੇ ਦੀ ਮਿੱਟੀ ਵਿੱਚ ਘੋਲ ਹੁੰਦੇ ਅਤੇ ਜਿੰਨਾ ਚਿਰ ਕਿਸੇ ਦੀ ਕੰਡ ਨਾ ਲੜਦੀ, ਕੁਸ਼ਤੀ ਹੁੰਦੀ ਰਹਿੰਦੀ। ਕਈ ਕੁਸ਼ਤੀਆਂ ਘੰਟਿਆਂ ਬੱਧੀ ਚੱਲਦੀਆਂ ਰਹਿੰਦੀਆਂ। ਆਖਰ ਮੱਲ ਬਰਾਬਰੀ ਦੇ ਛੁਡਾਉਣੇ ਪੈਂਦੇ। ਇੱਕ ਸਮਾਂ ਸੀ ਜਦੋਂ ਇਕੱਲੇ ਲਾਹੌਰ ਸ਼ਹਿਰ ਵਿੱਚ ਹੀ 50 ਤੋਂ ਵੱਧ ਕੁਸ਼ਤੀ ਦੇ ਅਖਾੜੇ ਸਨ। ਅੰਮ੍ਰਿਤਸਰ ਵੀ ਅਖਾੜਿਆਂ ਦੇ ਨਾਲ ਭਰਿਆ ਪਿਆ ਸੀ। ਅੰਮ੍ਰਿਤਸਰ ਸ਼ਹਿਰ ਵਿੱਚ ਅਜੇ ਵੀ 24 ਅਖਾੜੇ ਚੱਲਦੇ ਹਨ। ਪੰਜਾਬ ਦੇ ਪ੍ਰਸਿੱਧ ਅਖਾੜਿਆਂ ਵਿੱਚ ਆਲਮਗੀਰ, ਸੇਰੋਂ, ਗੋਲਬਾਗ ਅੰਮ੍ਰਿਤਸਰ, ਸੁਰ ਸਿੰਘ, ਹੀਰੋ ਝਾੜਾਂ, ਨਾਥਾਂ ਦੀ ਬਗੀਚੀ ਜਲੰਧਰ, ਢਿੱਲਵਾਂ, ਘੁੰਗਰਾਣਾ, ਡੂਮਛੇੜੀ ਪਟਿਆਲਾ, ਰੌਣੀ, ਸ਼ਾਹਕੋਟ, ਸੈਦੋਕੇ, ਫਗਵਾੜਾ, ਬਰਨਾਲਾ, ਫਰੀਦਕੋਟ, ਬਟਾਲਾ, ਬਠਿੰਡਾ, ਭੱਟੀਆਂ ਅਤੇ ਮਲੇਰਕੋਟਲਾ ਆਦਿ ਹਨ। ਮੰਨਣਹਾਣਾ, ਸ਼ੰਕਰ, ਬੱਬੇਹਾਲੀ, ਦਿਆਲਪੁਰ, ਜਗਰਾਉਂ ਅਤੇ ਪੁਰੇਵਾਲ ਦੀਆਂ ਛਿੰਝਾਂ ਮਸ਼ਹੂਰ ਹਨ। ਦਾਅ ਮਾਰਨੇ ਅਤੇ ਰੋਕਣੇ। ਘੋਲਾਂ ਵਿੱਚ ਦਾਅ ਮਾਰਨ ਦਾ ਬਹੁਤ ਹੀ ਮਹੱਤਵ ਹੈ। ਅਸਲ ਵਿੱਚ ਮੁਲਤਾਨੀ ਮਾਰਨੀ, ਅੰਦਰ ਟੰਗੀ, ਬਾਹਰ ਟੰਗੀ, ਧੋਬੀ ਪਟੜਾ, ਮੋੜਾ, ਸੂਤਣੇ ਹੱਥ ਪਾਉਣਾ, ਅੰਦਰਲੀ ਤੇ ਬਾਹਰਲੀ ਮਾਰਨੀ, ਸੁੱਟ ਕਰਨੀ, ਠਿੱਬੀ ਲਾਉਣੀ, ਕਰਚੀ ਮਾਰਨੀ, ਸਫਾਲ ਸੁੱਟਣਾ, ਬਾਹਾਂ ਬੰਨ੍ਹਣੀਆਂ, ਭੰਨ ਕੇ ਢਾਉਣਾ, ਝੋਲੀ ਕਰਨੀ, ਗੱਫੂਆ ਮਾਰਨਾ, ਨਕਾਲੋਂ ਪੁੱਟਣਾ, ਘੋੜੀ ਪਾਉਣੀ, ਮੱਛੀ ਗੋਤਾ ਮਾਰਨਾ, ਗੋਡਾ ਠੋਕਣਾ ਤੇ ਬੜ੍ਹਕਾਂ ਕੱਢਣਾ ਆਦਿ ਅਨੇਕਾਂ ਦਾਅ ਹਨ, ਜਿਹੜੇ ਪੰਜਾਬੀਆਂ ਦੀ ਦੇਸੀ ਕੁਸ਼ਤੀ ਦੇ ਮੁੱਖ ਦਾਅ ਹਨ। ਹਾਹਾ ਪੰਜਾਬੀਆਂ ਦੀਆਂ ਲੋਕ ਖੇਡਾਂ। ਪ੍ਰੋਫੈਸਰ ਸਰਵਨ ਸਿੰਘ ਨੇ ਆਪਣੇ ਇਸ ਲੇਖ ਦੇ ਵਿੱਚ ਪੰਜਾਬੀਆਂ ਦੀਆਂ 100 ਤੋਂ ਵੱਧ ਲੋਕ ਖੇਡਾਂ ਵੱਲ ਸੰਕੇਤ ਕੀਤਾ ਹੈ। ਇਹਨਾਂ ਵਿੱਚੋਂ ਬਹੁਤ ਸਾਰੀਆਂ ਖੇਡਾਂ ਹੁਣ ਲੋਪ ਹੋ ਗਈਆਂ ਹਨ ਅਤੇ ਬਾਕੀ ਦੀਆਂ ਲੋਪ ਹੋਣ ਦੇ ਕਿਨਾਰੇ ਹਨ। ਕੁਝ ਖੇਡਾਂ ਦੇ ਆਧੁਨਿਕ ਰੂਪ ਧਾਰਨ ਕਰ ਲਿਆ ਹੈ। ਪੰਜਾਬ ਦੀਆਂ ਪ੍ਰਸਿੱਧ ਲੋਕ ਖੇਡਾਂ ਇਹ ਹਨ: ਕੁਸ਼ਤੀ, ਕਬੱਡੀ, ਬਾਜ਼ੀ, ਸੌਂਚੀ, ਗੱਤਕਾ, ਨੇਜਾਬਾਜ਼ੀ, ਖਿੱਦੋ ਖੂੰਡੀ, ਗੁੱਲੀ ਡੰਡਾ, ਰੱਖੜਾ, ਸ਼ੱਕਰ ਭਿੱਜੀ, ਡੰਡਾ ਡੁੱਕ, 12 ਗੀਟੀ, ਖੱਡਾ, ਕਲੀ ਜੋਟਾ, ਤਾਸ਼ ਆਦਿਕ। ਗੀਟੇ, ਅੱਡੀ ਛੜੱਪਾ, ਬੁੱਢੀ ਮਾਈ, ਥਾਲ ਜਾਂ ਖਿੱਦੋ, ਛਟਾਪੂ, ਭੰਡਾ ਭੰਡਾਰੀਆ, ਦਾਈ ਦੁੱਕੜੇ, ਕਿੱਲਾ, ਪਿੱਠੂ, ਅੰਨ੍ਹਾ ਝੋਟਾ, ਪਤੰਗਬਾਜ਼ੀ, ਊਚ ਨੀਚ, ਰਾਜਾ ਮੰਗੇ ਬੱਕਰੀ, ਕਿਣ ਮਿਣ ਕਾਣੀ, ਕੌਣ ਕਿਣਿਆ ਆਦਿਕ ਬਾਲ ਖੇਡਾਂ ਹਨ। ਇਸ ਤੋਂ ਬਿਨਾਂ ਪਸ਼ੂਆਂ ਅਤੇ ਟਰੈਕਟਰਾਂ ਆਦਿ ਦੀਆਂ ਦੌੜਾਂ ਵੀ ਲੋਕ ਖੇਡਾਂ ਦਾ ਅੰਗ ਬਣ ਚੁੱਕੀਆਂ ਹਨ। ਹਾਕੀ ਅਤੇ ਹੋਰ ਖੇਡਾਂ। ਹਾਕੀ ਦੀ ਖੇਡ ਪੰਜਾਬੀਆਂ ਦੀ ਹਰਮਨ ਪਿਆਰੀ ਖੇਡ ਹੈ। 1928 ਦੀਆਂ ਓਲੰਪਿਕ ਖੇਡਾਂ ਵਿੱਚ ਪੰਜਾਬ ਦੇ 5 ਖਿਡਾਰੀ ਸਨ। ਇਸ ਟੀਮ ਨੇ ਗੋਲਡ ਮੈਡਲ ਜਿੱਤਿਆ ਸੀ। ਇਸ ਤੋਂ ਪਿੱਛੋਂ ਵੀ ਭਾਰਤੀ ਟੀਮ ਲਗਾਤਾਰ ਗੋਲਡ ਮੈਡਲ ਹਾਸਲ ਕਰਦੀ ਰਹੀ ਹੈ। 1947 ਵਿੱਚ ਦੇਸ਼ ਵੰਡ ਤੋਂ ਪਿੱਛੋਂ ਕਈ ਵਾਰੀ ਭਾਰਤ ਜਾਂ ਪਾਕਿਸਤਾਨ ਵਿੱਚੋਂ ਹੀ ਕੋਈ ਇੱਕ ਦੇਸ਼ ਗੋਲਡ ਮੈਡਲ ਜਿੱਤਦਾ ਰਿਹਾ ਹੈ, ਪਰੰਤੂ ਪਿਛਲੇ 2-3 ਦਹਾਕਿਆਂ ਤੋਂ ਯੂਰਪੀਅਨ ਦੇਸ਼ ਵੀ ਚੰਗੀ ਕਾਰਗੁਜ਼ਾਰੀ ਦਿਖਾਉਣ ਲੱਗ ਪਏ ਹਨ। ਪੰਜਾਬੀਆਂ ਦੇ ਹਾਕੀ ਖਿਡਾਰੀਆਂ ਵਿੱਚ ਬਲਵੀਰ ਸਿੰਘ, ਊਧਮ ਸਿੰਘ, ਪ੍ਰਿਥੀਪਾਲ ਸਿੰਘ, ਅਜੀਤਪਾਲ ਸਿੰਘ ਅਤੇ ਪ੍ਰਗਟ ਸਿੰਘ ਪ੍ਰਸਿੱਧ ਰਹੇ ਹਨ। ਮਿਲਖਾ ਸਿੰਘ, ਗੁਰਬਚਨ ਸਿੰਘ, ਦਲੀਪ ਸਿੰਘ, ਕਮਲਜੀਤ ਕੌਰ ਸੰਧੂ, ਮਨਜੀਤ ਕੌਰ ਅਤੇ ਪ੍ਰਦੂਮਨ ਸਿੰਘ ਪੰਜਾਬ ਦੇ ਸ਼੍ਰੋਮਣੀ ਐਥਲੀਟ ਰਹਿ ਚੁੱਕੇ ਹਨ। ਅਭਿਨਵ ਬਿੰਦਰਾ ਨੇ ਸ਼ੂਟਿੰਗ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ। ਫੁੱਟਬਾਲ ਦੀ ਖੇਡ ਵਿੱਚ ਜਰਨੈਲ ਸਿੰਘ ਅਤੇ ਇੰਦਰ ਸਿੰਘ ਨੂੰ ਵਿਸ਼ੇਸ਼ ਨਾਮਨਾ ਮਿਲਿਆ ਹੈ। ਨਵੀਂ ਪੀੜ੍ਹੀ ਕ੍ਰਿਕਟ, ਟੈਨਿਸ ਅਤੇ ਗੋਲਫ ਵਰਗੀਆਂ ਮਹਿੰਗੀਆਂ ਖੇਡਾਂ ਦੇ ਵੱਲ ਰੁਚਿਤ ਹੋ ਰਹੀ ਹੈ। ਪ੍ਰੋਫੈਸਰ ਸਰਵਨ ਸਿੰਘ ਦੀ ਗਿਣਤੀ ਪੰਜਾਬ ਦੇ ਪ੍ਰਮੁੱਖ ਸ਼ੈਲੀਕਾਰਾਂ ਦੇ ਵਿੱਚ ਹੁੰਦੀ ਹੈ। ਉਹ ਮਲਵਈ ਭਾਸ਼ਾ ਦੇ ਨਿੱਘਰ ਅਤੇ ਆਮ ਬੋਲਚਾਲ ਭਾਸ਼ਾ ਦੇ ਸ਼ਬਦਾਂ ਦੁਆਰਾ ਆਪਣੀ ਸ਼ੈਲੀ ਨੂੰ ਨਾਟਕੀ ਅਤੇ ਸਹਿਜ ਸੁਭਾਵਿਕ ਬਣਾ ਦਿੰਦੇ ਹਨ। ਉਹ ਪੰਜਾਬੀ ਮੁਹਾਵਰਿਆਂ ਅਤੇ ਅਖੌਤਾਂ ਦਾ ਵੀ ਭਰਪੂਰ ਪ੍ਰਯੋਗ ਕਰਦਾ ਹੈ। ਇਹੀ ਕਾਰਨ ਹੈ ਕਿ ਉਸ ਦੀ ਸ਼ੈਲੀ ਦਾ ਜਾਦੂਗਰ ਕਿਹਾ ਜਾਂਦਾ ਹੈ। ਇਹੀ ਕਾਰਨ ਹੈ ਕਿ ਉਸ ਨੂੰ ਸ਼ੈਲੀ ਦਾ ਜਾਦੂਗਰ ਕਿਹਾ ਜਾਂਦਾ ਹੈ। ਸ਼ੈਲੀ ਹੀ ਸ਼ਖਸੀਅਤ ਹੈ। ਸਟਾਈਲ is the ਮੈਨ ਦਾ ਕਥਨ ਉਸ ਦੀ ਗਦ ਸ਼ੈਲੀ ਉੱਪਰ ਪੂਰਨ ਭਾਂਤ ਢੁਕਦਾ ਹੈ। ਸਿੱਟਾ: ਇਹ ਪਾਠ ਰਾਹੀਂ ਅਸੀਂ ਪਾਠ ਪੁਸਤਕ ਦੇ ਤਿੰਨ ਲੇਖਾਂ ਤ੍ਰਿੰਜਣ, ਮਲਵਈ ਮਰਦਾਂ ਦਾ ਗਿੱਧਾ ਅਤੇ ਪੰਜਾਬੀਆਂ ਦਾ ਖੇਡ ਸੱਭਿਆਚਾਰ ਦੇ ਵਿਸ਼ਾ ਵਸਤੂ, ਸਾਰ ਅਤੇ ਸ਼ੈਲੀ ਦੇ ਬਾਰੇ ਵਿਸਥਾਰ ਦੇ ਨਾਲ ਚਰਚਾ ਕੀਤੀ ਹੈ। ਤ੍ਰਿੰਜਣ ਲੇਖ ਦੇ ਵਿੱਚ ਪਿੰਡ ਦੀਆਂ ਕੁੜੀਆਂ ਵੱਲੋਂ ਕੀਤੇ ਜਾਣ ਵਾਲੇ ਕੰਮਾਂ ਅਤੇ ਗਾਏ ਜਾਣ ਵਾਲੇ ਗੀਤਾਂ ਦਾ ਵਿਸ਼ਾਲ ਪੇਸ਼ਕਾਰੀ ਹੈ। ਇਸ ਵਿੱਚ ਮਲਵਈ ਸ਼ਬਦਾਂ ਦੇ ਮੁਹਾਵਰੇ ਦੀ ਖੂਬਸੂਰਤ ਵਰਤੋਂ ਕੀਤੀ ਗਈ ਹੈ। ਡਾਕਟਰ ਨਾਹਰ ਸਿੰਘ ਰਚਿਤ ਮਲਵਈ ਮਰਦਾਂ ਦਾ ਗਿੱਧਾ ਵਿੱਚ ਇਸ ਸੰਬੰਧੀ ਪ੍ਰਮਾਣਿਕ ਜਾਣਕਾਰੀ ਮਿਲਦੀ ਹੈ। ਪ੍ਰਿੰਸੀਪਲ ਸਰਵਨ ਸਿੰਘ ਰਚਿਤ ਪੰਜਾਬੀਆਂ ਦਾ ਖੇਡ ਸੱਭਿਆਚਾਰ ਵਿੱਚ ਕੁਝ ਰਵਾਇਤੀ ਖੇਡਾਂ ਜਿਵੇਂ ਘੋਲ, ਕੁਸ਼ਤੀਆਂ ਅਤੇ ਕਬੱਡੀ ਤੋਂ ਇਲਾਵਾ ਕੁਝ ਆਧੁਨਿਕ ਖੇਡਾਂ ਅਤੇ ਭਾਰਤੀ ਖਿਡਾਰੀਆਂ ਦੇ ਬਾਰੇ ਵੀ ਜਾਣਕਾਰੀ ਮਿਲਦੀ ਹੈ। ਕੁਝ ਮੁੱਖ ਸ਼ਬਦ: ਧਮੱਚੀ ਪੱਟ ਦੇਣਾ, ਪੂਰੇ ਜ਼ੋਰ ਸ਼ੋਰ ਨਾਲ ਕੰਮ ਕਰਨਾ।
ਮੁਰੱਲਣ ਕੁੜੀ, ਬਹੇਲ ਵਿਗੜੀ ਹੋਈ, ਪਰਿਪੱਕਤਾ ਪੱਕੀ ਹੋਈ, ਮਾਂਜੀ ਸਵਾਰੀ ਸ਼ੈਲੀ। ਫੀਲਡ ਵਰਕ ਲੋਕ ਸਾਹਿਤ ਇਕੱਤਰ ਕਰਨ ਲਈ ਪਿੰਡਾਂ ਵਿੱਚ ਜਾ ਕੇ ਉੱਦਮ ਕਰਨਾ। ਤੋੜੇ ਬੋਲੀ ਦਾ ਅੰਤਲਾ ਵਾਕ। ਪੂੰਜੀਵਾਦ ਜੀਵਨ ਸ਼ੈਲੀ, ਪੈਸੇ ਅਤੇ ਮੁਨਾਫੇ ਨੂੰ ਮੁੱਖ ਰੱਖ ਕੇ ਕੋਈ ਕੰਮ ਕਰਨ ਵਾਲਾ ਵਿਹਾਰ। ਅਭਿਆਸ ਦੇ ਲਈ ਕੁਝ ਪ੍ਰਸ਼ਨ। ਮਰਦਾਂ ਦੇ ਗਿੱਧੇ ਵਿੱਚ ਵਰਤੇ ਜਾਣ ਵਾਲੇ ਸਾਜ਼ਾਂ ਦੇ ਨਾਮ ਦੱਸੋ। ਮਰਦਾਂ ਦੇ ਗਿੱਧੇ ਦੇ ਵਿੱਚ ਅਤੇ ਮੁਟਿਆਰਾਂ ਦੇ ਗਿੱਧੇ ਦੇ ਵਿੱਚ ਕੀ ਅੰਤਰ ਹੈ? ਪੰਜਾਬ ਦੇ 5 ਹਾਕੀ ਖਿਡਾਰੀਆਂ ਦੇ ਨਾਮ ਦੱਸੋ। ਸੱਭਿਆਚਾਰ ਤੇ ਵਿਚਾਰ ਇਹ ਪੁਸਤਕ ਹੈ, ਲਿਖੀ ਹੈ ਇਹ ਡਾਕਟਰ ਨਾਜਰ ਸਿੰਘ ਤੇ ਡਾਕਟਰ ਰਜਿੰਦਰਪਾਲ ਸਿੰਘ ਨੇ। ਮੇਰਾ ਪਿੰਡ ਗਿਆਨੀ ਗੁਰਦਿੱਤ ਸਿੰਘ ਨੇ ਲਿਖੀ ਹੈ। ਲੋਕ ਕਾਵਿ ਸਿਰਜਣ ਪ੍ਰਕਿਰਿਆ ਡਾਕਟਰ ਨਾਹਰ ਸਿੰਘ। ਅੱਜ ਦੇ ਵਾਸਤੇ ਇੰਨਾ ਹੀ। ਪੜ੍ਹਦੇ ਰਹੋ, ਅੱਗੇ ਵਧਦੇ ਰਹੋ। ਕੀਮਤੀ ਸਮਾਂ ਦੇਣ ਲਈ ਤੁਹਾਡਾ ਧੰਨਵਾਦ।